ਅੱਜ ਦਿਨ ਛੇਵਾਂ ਤੇ ਸਵੇਰ ਦੇ 6 ਵੱਜ ਚੁੱਕੇ ਨੇ। ਨੌਜਵਾਨ ਸਾਡੇ ਰੈਡੀ ਹੋ ਰਹੇ ਨੇ ਤੇ ਕਮਰਾ ਛੱਡ ਕੇ ਗੋਬਿੰਦ ਘਾਟ ਤੋਂ ਅੱਜ ਜਾਵਾਂਗੇ rishikesh ਵੱਲ। ਤੇ rishikesh ਦੇਖਦੇ ਹਾਂ ਜਾ ਕੇ ਪਲਾਨ ਵੀ ਉੱਥੇ ਰਹਿਣਾ ਜਾਂ ਅੱਗੇ ਜਾਣਾ ਪਿੰਡ ਵੱਲ। ਤੇ ਜਿਹੜੀ ਵੀ ਡਿਟੇਲ ਹੋਊਗੀ ਵੀ ਕਿੰਨਾ ਖਰਚਾ ਆਇਆ, ਕੀ ਕੁਛ ਸਮਾਨ ਲੈ ਕੇ ਜਾਣਾ, ਜਿਹੜਾ ਸਮਾਨ ਲੈ ਕੇ ਜਾਣ ਵਾਲਾ, ਇਹ ਨਹੀਂ ਵੀ ਫਾਲਤੂ ਸਮਾਨ ਚੱਕਣਾ, ਉਹ ਆਪਾਂ ਵੀਡੀਓ ਦੇ ਲਾਸਟ 'ਤੇ ਡਿਸਕਸ ਕਰਾਂਗੇ। ਸੋਟੀ ਆਪਾਂ ਇਸ ਵਾਰ ਨਾਲ ਹੀ ਲੈ ਕੇ ਜਾਵਾਂਗੇ। ਪਿਛਲੀ ਵਾਰ ਸੋਟੀ ਲੈ ਕੇ ਗਏ ਸੀ, ਰਸਤੇ 'ਚ ਚੱਕੀ ਗਈ। ਇਸ ਵਾਰ ਸੋਟੀ ਜਿਹਨੇ ਸਾਥ ਦਿੱਤਾ ਧੁਰ ਤੱਕ, ਉਹ ਸੋਟੀ ਆਪਾਂ ਨਾਲ ਹੀ ਲੈ ਕੇ ਜਾਵਾਂਗੇ। ਇੱਕ ਨਾ ਆਪਾਂ ਲਾਸਟ 'ਚ ਵੀਡੀਓ 'ਚ ਗੱਲ ਕਰਾਂਗੇ ਵੀ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਜ਼ਰੂਰੀ ਹੁੰਦਾ ਲੈ ਕੇ ਜਾਣਾ ਚਾਹੀਦਾ ਤੇ ਕਿੰਨਾ ਕੁ ਤੇਲ ਮੋਟਰਸਾਈਕਲ 'ਤੇ ਲੱਗਦਾ ਗਾ ਤੇ ਕਿੰਨਾ ਕੁ ਟੋਟਲ ਖਰਚਾ ਆ ਜਾਂਦਾ, ਕਿੰਨੇ ਕੁ ਦਿਨ ਲੱਗਦੇ ਨੇ। ਉਹ ਆਪਾਂ ਜ਼ਿਆਦਾ ਲੰਬਾ ਨਹੀਂ ਰੱਖਦੇ, ਵੀ ਛੋਟਾ ਜਿਹਾ ਵੀਡੀਓ 'ਚ ਦੱਸਾਂਗੇ ਵੀਡੀਓ ਦੇ ਲਾਸਟ 'ਚ। ਤੇ ਇੱਕ ਜ਼ਰੂਰ ਆ ਵੀ ਰਜਿਸਟ੍ਰੇਸ਼ਨ ਜ਼ਰੂਰ ਕਰਵਾ ਕੇ ਆਓ, ਚਾਹੇ ਬੰਦਾ ਬਦਰੀਨਾਥ ਜਾਂਦਾ, ਚਾਹੇ hemkunt sahib ਆਉਂਦਾ, ਚਾਹੇ ਕੇਦਾਰਨਾਥ ਜਾਂਦਾ, ਉਹ ਰਜਿਸਟ੍ਰੇਸ਼ਨ ਜ਼ਰੂਰ ਕਰਾ ਕੇ ਆਓ। ਸਾਰੇ ਡਾਕੂਮੈਂਟ ਆਪਦੇ ਕੋਲ ਰੱਖੋ, ਉਹਦਾ ਫਾਇਦਾ ਹੀ ਹੈ ਰਜਿਸਟ੍ਰੇਸ਼ਨ ਦਾ। ਜੇ ਕਈ ਵਾਰੀ ਆਨਲਾਈਨ ਨਹੀਂ ਸਮਝ ਲੱਗਦੀ ਰਜਿਸਟ੍ਰੇਸ਼ਨ, ਤਾਂ ਬੰਦਾ rishikesh gurudwara ਸਾਹਿਬ ਦੇ ਵਿੱਚ ਨਾ ਉੱਥੇ ਆਫਲਾਈਨ ਹੁੰਦੀ ਆ, 5-10 ਮਿੰਟ ਦਾ ਕੰਮ ਹੁੰਦਾ ਗਾ ਰਜਿਸਟ੍ਰੇਸ਼ਨ ਕਰਾ ਕੇ, ਉਹ ਆਪਣੀ ਸੇਫਟੀ ਲਈ ਆ। ਜਾਂ ਬਦਰੀਨਾਥ ਜਾਣਾ, ਰਸਤੇ 'ਚ ਪੁਲਿਸ ਚੌਂਕੀ ਕੋਲੇ ਉੱਥੇ ਰਜਿਸਟ੍ਰੇਸ਼ਨ ਹੁੰਦੀ ਆ, ਤਾਂ ਉੱਥੇ ਬੰਦਾ ਰਜਿਸਟ੍ਰੇਸ਼ਨ ਕਰਵਾ ਸਕਦਾ। ਆਨਲਾਈਨ ਰਜਿਸਟ੍ਰੇਸ਼ਨ ਲਈ ਨਾ ਤੁਸੀਂ ਗੂਗਲ 'ਤੇ ਜਦੋਂ ਸਰਚ ਕਰੋਗੇ ਉੱਤਰਾਖੰਡ ਟੂਰਿਸਟ ਰਜਿਸਟ੍ਰੇਸ਼ਨ, ਤਾਂ ਪਹਿਲੀ ਜਿਹੜੀ ਵੈਬਸਾਈਟ ਮਤਲਬ ਆਉਂਦੀ ਹੈ ਵੈਬਸਾਈਟ, ਉਹ ਆਉਂਦੀ ਹੈ ਚਾਰ ਧਾਮ ਯਾਤਰਾ ਐਂਡ hemkunt sahib ਰਜਿਸਟ੍ਰੇਸ਼ਨ। ਚਾਰ ਧਾਮ ਦੀ ਅਲੱਗ ਤੇ hemkunt sahib ਦੀ, ਮਤਲਬ ਪੰਜਾਂ ਸਥਾਨਾਂ ਦੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਇੱਥੋਂ ਬੰਦਾ ਪਹਿਲਾਂ ਲੌਗਇਨ ਤੇ ਸਾਈਨ ਅਪ ਕਰਕੇ ਆਪਦੀ ਰਜਿਸਟ੍ਰੇਸ਼ਨ ਕਰ ਸਕਦਾ, ਗਰੁੱਪ ਵਾਈਜ਼ ਵੀ ਕਰ ਸਕਦਾ, ਸਿੰਗਲ ਬੰਦਾ ਸਿੰਗਲ ਵਾਈਜ਼ ਵੀ ਕਰ ਸਕਦਾ।
ਸਾਡੇ ਆਪਣੇ ਆਪ ਨਾਲ ਜਾਂਦਾ ਜਦੋਂ ਵੱਡਾ ਲੱਗਦਾ ਜੀ।
ਥੋੜ੍ਹਾ ਥੋੜ੍ਹਾ ਨਾ ਆਪਣੇ ਨਾਲ ਕੈਸ਼ ਜ਼ਰੂਰ ਰੱਖਿਆ ਕਰੋ। ਮਤਲਬ ਕਈ ਵਾਰ ਤਾਂ ਕੀ ਕਰਦੇ, ਗੂਗਲ ਪੇ ਲਿਆਉਂਦੇ, ਕੈਸ਼ ਘੱਟ ਲੈ ਕੇ ਆਉਂਦੇ, ਤਾਂ ਫਿਰ ਉਹ ਪ੍ਰੋਬਲਮ ਆਉਂਦੀ ਹੈ। ਤਾਂ ਅੱਧਾ ਕੈਸ਼ ਅੱਧਾ ਗੂਗਲ ਪੇ, ਕਿਉਂਕਿ ਨੈਟਵਰਕ ਦਾ ਕੋਈ ਪਤਾ ਨਹੀਂ ਕਦੋਂ ਆਵੇ ਨਾ ਆਵੇ, ਤਾਂ ਕੈਸ਼ ਦੀ ਜ਼ਰੂਰਤ ਪੈਂਦੀ ਪੈਂਦੀ ਆ। ਗੋਬਿੰਦ ਘਾਟ ਤੋਂ ਆਪਾਂ ਚਾਲੇ ਪਾਤੇ rishikesh ਵੱਲ, ਤੇ ਨਾਲ ਤਾਰੀ ਲਵੀ ਤੇ ਪ੍ਰੀਤ। ਗੁੱਗੀ ਵਾਲਾ ਮੋਟਰਸਾਈਕਲ ਥੋੜੀ ਹਵਾ ਘੱਟ ਗਈ ਤੇ ਉਹ ਹਵਾ ਪਾਉਣ ਗਿਆ ਹੋਇਆ ਮੋਟਰਸਾਈਕਲ ਦੇ ਵਿੱਚ। ਕੱਲ੍ਹ ਵੀ ਉਹ ਮੋਟਰਸਾਈਕਲ ਦੀ ਹਵਾ ਘੱਟ ਗਈ ਸੀਗੀ, ਅੱਜ ਫੇਰ ਹਵਾ ਘੱਟ ਗਈ। ਤੇ ਹੁਣ ਆਪਾਂ ਚੱਲਦੇ ਹਾਂ rishikesh, rishikesh ਜਾ ਕੇ ਸਿੱਧਾ ਸਟੇ ਲੈਂਦੇ ਹਾਂ। ਇਸ ਟਾਈਮ ਆਪਾਂ ਬੈਠੇ ਹਾਂ ਸ੍ਰੀਨਗਰ ਦੇ ਵਿੱਚ ਤੇ ਇਹਨਾਂ ਦੀ ਬ੍ਰਾਂਚ ਆ ਬਾਈਆਂ ਦੀ ਹੰਗਰੀ ਪੁਆਇੰਟ ਆਹ ਵਾਲੀ। ਤੇ ਇਹ ਬਾਈ ਹੈਗੇ ਨੇ ਹੁਸ਼ਿਆਰਪੁਰ ਦਾ ਅਸਲ 'ਚ। ਇਹਨਾਂ ਦੇ ਕਈ ਬ੍ਰਾਂਚਾਂ ਨੇ, ਲਦਾਖ 'ਚ ਵੀ ਨੇ ਤੇ ਹਿਮਾਚਲ 'ਚ ਵੀ ਨੇ ਤੇ ਅਲੱਗ-ਅਲੱਗ ਸਟੇਟਾਂ 'ਚ ਨੇ। ਇਹਨਾਂ ਦੀ ਸਰਵਿਸ ਬਹੁਤ ਵਧੀਆ ਬੰਦਿਆਂ ਦੀ, ਆਪਣੇ ਪੰਜਾਬੀ ਵੀਰ ਨੇ ਖਾਸ ਕਰ ਇਹ।
ਇਹ ਹੈ ਜੀ rishikesh ਦੀ ਭੀੜ ਭੜੱਕਾ। ਸਾਰੇ ਪਾਸੇ ਭੀੜ ਭੜੱਕੇ। 275 ਕਿਲੋਮੀਟਰ ਚੱਲ ਗਏ ਗੋਬਿੰਦ ਘਾਟ ਤੋਂ। ਹੁਣ ਆਪਾਂ ਪਹੁੰਚ ਚੁੱਕੇ ਹਾਂ rishikesh. rishikesh ਆਪਾਂ ਪਾਰਕਿੰਗ ਲਾ ਤੇ ਮੋਟਰਸਾਈਕਲ ਤੇ ਹੁਣ ਆਪਾਂ ਚੱਲਦੇ ਹਾਂ ਤ੍ਰਿਵੇਣੀ ਘਾਟ ਤੇ ਨਹਾਉਣ। ਗਰਮੀ ਜ਼ਿਆਦਾ ਕੀ ਭੁੱਖ ਲੱਗੀ ਪਈ ਹੈ ਨੌਜਵਾਨਾਂ ਨੂੰ, ਗਰਮੀ ਜ਼ਿਆਦਾ ਕੀ। ਉੱਥੇ ਜਾ ਕੇ ਨਹਾ ਕੇ ਤੇ ਹੁਣ ਆਪਾਂ ਫਿਰ ਦੇਖਦੇ ਹਾਂ ਪੁਰਾਣਾ ਤੇ ਪਿੰਡ ਨੂੰ ਜਾਂਦੇ ਸਿੱਧਾ ਰਾਤ ਨੂੰ। ਇਸ ਟਾਈਮ 8:30 ਵਜੇ ਦਾ ਟਾਈਮ ਹੋ ਚੁੱਕਿਆ ਤੇ ਆਪਾਂ ਮੈਪ ਲਾ ਲਿਆ gurudwara ਦੁੱਖ ਨਿਵਾਰਨ ਸਾਹਿਬ ਪਟਿਆਲੇ ਵੱਲ ਦਾ। ਤੇ ਆਪਾਂ ਹੁਣ ਹਰਿਦੁਆਰ ਵਿੱਚ ਦੀ ਜਾਂਦੇ ਹੋਏ ਸਹਾਰਨਪੁਰ ਰੁੜਕੀ, ਸਹਾਰਨਪੁਰ ਰਸਤਾ, ਤੇ ਆਪਾਂ ਚੱਲਾਂਗੇ ਪਟਿਆਲੇ ਨੂੰ। ਰਾਤ ਦਾ ਸਫ਼ਰ ਹੋਊਗਾ ਇਹ। ਰਸ਼ ਬਹੁਤ ਆ rishikesh ਵਿੱਚ, ਬਹੁਤ ਬਹੁਤ ਜ਼ਿਆਦਾ ਰਸ਼ ਹੈ ਇੱਥੇ। ਤੇ ਰਾਤ ਨੂੰ ਸਫ਼ਰ ਕਰਾਂਗੇ ਤੇ ਆਪਾਂ ਪਿੰਡ ਪਹੁੰਚ ਜਾਂਗੇ ਸੁਬਾਹ। ਤੇ ਬਾਕੀ ਇਹ ਬਲੌਗ ਦੇ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਲਾਸਟ ਦੇ ਵਿੱਚ, ਕਿਹੜਾ ਕਿਹੜਾ ਸਮਾਨ ਸੀ ਤੇ ਕਿੰਨਾ ਖਰਚਾ ਆਇਆ, ਉਹ ਸਾਰਾ ਆਪਾਂ ਵੀਡੀਓ ਦੇ ਲਾਸਟ ਦੱਸਾਂਗੇ। ਰਾਤ ਆਪਾਂ ਚੱਲੇ ਸੀ 8:30 ਵਜੇ rishikesh ਤੋਂ ਤੇ ਸਾਰੀ ਰਾਤ ਮੋਟਰਸਾਈਕਲ ਚੱਲਿਆ, ਨੀਂਦ ਅੱਖਾਂ 'ਚ ਅਟਕੀ ਜਾਂਦੀ ਆ। 3 ਕੁ ਵਜੇ ਆਪਾਂ gurudwara ਦੁੱਖ ਨਿਵਾਰਨ ਸਾਹਿਬ ਆਏ ਸੀ ਪਟਿਆਲੇ ਤੇ ਆਪਾਂ 4 ਵਜੇ ਚੱਲੇ ਸੀ ਉੱਥੋਂ। ਇਸ ਤੋਂ ਬਾਅਦ ਹੁਣ ਆਪਾਂ ਚੱਲੇ ਪਿੰਡ ਨੂੰ। ਤੇ ਵੀਡੀਓ 'ਚ ਜਿਵੇਂ ਆਪਾਂ ਗੱਲ ਕਰੀ ਸੀ ਵੀ ਆਪਾਂ ਲਾਸਟ ਤੇ ਵੀ ਦੱਸਾਂਗੇ ਵੀ ਆਪਣਾ ਟੋਟਲ ਕਿੰਨਾ ਖਰਚਾ ਆਇਆ ਤੇ ਆਪਣੇ ਕਿੰਨਾ ਕਿਲੋਮੀਟਰ ਮੋਟਰਸਾਈਕਲ ਚੱਲਿਆ ਤੇ ਆਪਾਂ ਨੂੰ ਕੀ ਕੀ ਸਮਾਨ ਲੈ ਕੇ ਜਾਣਾ ਚਾਹੀਦਾ। ਆਪਣਾ ਮੋਟਰਸਾਈਕਲ ਚੱਲਿਆ ਸੀਗਾ ਅਸਲ ਦੇ ਵਿੱਚ 1400 ਕਿਲੋਮੀਟਰ ਤੇ ਉਹਦੇ ਵਿੱਚ ਕੀ ਸੀਗਾ ਵੀ ਹੇਮਕੁੰਟ ਸਾਹਿਬ ਤੇ ਆਪਾਂ ਬਦਰੀਨਾਥ ਗਏ ਸੀ। ਚਲੋ ਬਦਰੀਨਾਥ ਥੋੜ੍ਹੀ ਵਾਟ ਸੀਗਾ, 50 ਕਿਲੋਮੀਟਰ ਪੈ ਗਿਆ ਸੀ ਤੇ ਟੋਟਲ ਆਪਣਾ 1400 ਕਿਲੋਮੀਟਰ ਮੋਟਰਸਾਈਕਲ ਚੱਲਿਆ, ਉਹ ਵੀ ਆਪਣੇ ਪਿੰਡ ਤੋਂ, ਮਤਲਬ barnala ਤੋਂ। ਤੇ ਜੇ ਆਪਾਂ ਟੋਟਲ ਤੇਲ ਦੀ ਗੱਲ ਕਰੀਏ ਤਾਂ ਆਪਣਾ 3800 ਰੁਪਏ ਤੇਲ ਮੱਚਿਆ ਸੀਗਾ। ਤੇ 3800 ਦੇ ਵਿੱਚੋਂ ਜੇ ਮਤਲਬ ਮੋਟਰਸਾਈਕਲ ਸਪਲੈਂਡਰ ਵਗੈਰਾ ਨੇ ਜਾਂ ਪਲਟੀਨੇ ਨੇ ਤਾਂ ਉਹਦੇ ਤੇਲ ਘੱਟ ਲੱਗਦਾ ਗਾ, ਉਹਦੇ 3000 2800 ਨਾਲ ਸੈਟਿੰਗ ਬੈਠ ਜਾਂਦੀ ਆ। ਤੇ ਵੱਡੇ ਮੋਟਰਸਾਈਕਲ ਥੋੜ੍ਹਾ ਜ਼ਿਆਦਾ ਤੇਲ ਖਾ ਜਾਂਦੇ ਨੇ ਤਾਂ ਕਰਕੇ। ਤੇ ਆ ਬਾਕੀ ਮੌਸਮ ਜਿਹੜਾ ਵਧੀਆ ਹੈਗਾ ਜਾਣ ਦਾ, ਉਹ ਜਾਂ ਤਾਂ ਜੂਨ ਤੋਂ ਪਹਿਲਾਂ ਪਹਿਲਾਂ ਜਾਇਆ ਜਾਵੇ, ਮਤਲਬ ਜੂਨ ਤੋਂ 21 ਜੂਨ ਤੋਂ ਪਹਿਲਾਂ ਪਹਿਲਾਂ ਜਾਣ ਦਾ ਬੈਸਟ ਟਾਈਮ ਹੁੰਦਾ, ਕਿਉਂਕਿ ਉਹਦੇ ਬਾਅਦ ਮੌਨਸੂਨ ਪਾਉਣਾ ਸਟਾਰਟ ਹੋ ਜਾਂਦੇ ਨੇ, ਫਿਰ ਮੀਂਹ ਥੋੜ੍ਹੇ ਜ਼ਿਆਦਾ ਪੈਣ ਲੱਗ ਗਏ ਨੇ ਅਤੇ ਥੋੜ੍ਹੀ ਦਿੱਕਤ ਆਉਂਦੀ ਆ। ਤੇ ਬਾਕੀ ਇੱਕ ਗੱਲ ਹੋਰ ਆ ਵੀ ਇੱਥੋਂ ਜੇ ਕਈ ਬਾਈ ਟੈਂਟ ਲੈ ਕੇ ਜਾ ਸਕਦੇ ਨੇ ਤਾਂ ਬਹੁਤ ਵਧੀਆ ਹੈਗਾ, ਕਿਉਂਕਿ ਇਹ ਦਿਨਾਂ ਦੇ ਵਿੱਚ ਐਤਕੀ ਸੰਗਤਾਂ ਦਾ ਥੋੜ੍ਹਾ ਰਸ਼ ਜ਼ਿਆਦਾ ਸੀਗਾ ਤੇ ਸੰਗਤਾਂ ਦੇ ਰਸ਼ ਕਰਕੇ ਉੱਥੇ ਆਪਾਂ ਨੂੰ ਰੂਮ ਮਿਲਣੇ ਬਹੁਤ ਮੁਸ਼ਕਲ ਸੀਗੇ, ਤਾਂ ਕਰਕੇ ਬਾਹਰ ਰਹਿਣਾ ਸਹਿਣਾ ਬਹੁਤ ਔਖਾ ਸੀਗਾ, ਕਿਉਂਕਿ ਸੰਗਤਾਂ ਦਾ ਐਤਕੀ ਰਸ਼ ਜ਼ਿਆਦਾ ਹੋ ਗਿਆ ਸੀਗਾ। ਤਾਂ ਕਰਕੇ ਟਰਾਈ ਕਰਿਓ ਵੀ ਜਾਂ ਤਾਂ ਪਹਿਲੀਆਂ 'ਚ ਜਾਇਆ ਜਾਵੇ ਜਾਂ ਫਿਰ ਜੁਲਾਈ ਤੋਂ ਬਾਅਦ ਅਗਸਤ ਸਤੰਬਰ ਦੇ ਵਿੱਚ ਉਦੋਂ ਜਾਣਾ ਹੀ ਬੈਸਟ ਹੁੰਦਾ ਗਾ।
ਤੇ ਆਪਾਂ ਜੇ ਸਮਾਨ ਦੀ ਗੱਲ ਕਰੀਏ ਤਾਂ ਜਿਹੜਾ ਸਮਾਨ ਆ, ਤਿੰਨ ਚਾਰ ਕੱਪੜੇ ਬਹੁਤ ਹੁੰਦੇ ਨੇ। ਚਾਰ ਕੱਪੜੇ ਤੇ ਪੱਗ ਵਗੈਰਾ, ਪਰਨੇ ਵਗੈਰਾ ਤੇ ਤੌਲੀਆ ਵਗੈਰਾ ਤੇ ਇੱਕ ਰੇਨੀਕੋਟ ਜ਼ਰੂਰ ਲੈ ਕੇ ਜਾਣਾ ਆਪਾਂ। ਤੇ ਜਿਹੜੇ ਵੀਰ ਆਪਣੇ ਮੋਟਰਸਾਈਕਲ ਜਾਂਦੇ ਨੇ, ਉਹ ਇੱਕ ਹਵਾ ਵਾਲਾ ਪੰਪ ਜ਼ਰੂਰ ਰੱਖਣ, ਕਿਉਂਕਿ ਹਵਾ ਵਾਲੇ ਪੰਪ ਨਾਲ ਕਈ ਵਾਰੀ ਮੰਨ ਲਓ ਹਵਾ ਵਗੈਰਾ ਘੱਟ ਜੇ, ਉਦੋਂ ਰਾਹ 'ਚ ਦਿੱਕਤ ਆ ਜਾਂਦੀ ਆ। ਪਹਾੜੀ ਏਰੀਆ ਕਰਕੇ ਉੱਥੇ ਕੋਈ ਹੁੰਦਾ ਨਹੀਂ ਗਾ ਟਾਇਰ ਪੈਂਚਰ ਵਾਲਾ ਵਗੈਰਾ, ਜਾਂ ਪੈਂਚਰ ਕਿੱਟ ਆਪਣੀ ਨਾਲ ਰੱਖੇ ਹਮੇਸ਼ਾ। ਟਿਊਬਲੈਸ ਟਾਇਰ ਨੇ ਉਹ ਅਲੱਗ ਗੱਲ ਆ, ਪਰ ਪੈਂਚਰ ਕਿੱਟ ਹਮੇਸ਼ਾ ਨਾਲ ਰੱਖੇ। ਤੇ ਰੇਨੀਕੋਟ ਆਪਾਂ ਜ਼ਰੂਰ ਰੱਖਣਾ ਗਾ, ਰੇਨੀਕੋਟ ਬਿਨਾਂ ਕੰਮ ਨਹੀਂ ਚੱਲਦਾ। ਇੱਕ ਕੋਟ, ਤੇ ਕੋਟ ਤਾਂ ਵੈਸੇ ਉੱਥੇ ਰੈਂਟ 'ਤੇ ਮਿਲ ਜਾਂਦੇ ਨੇ, ਪਰ ਆਪਦਾ ਕੋਟ ਜੇ ਘਰੋਂ ਬੰਦਾ ਲੈ ਕੇ ਜਾ ਸਕਦਾ ਤਾਂ ਉਹ ਵਧੀਆ ਗਾ ਉੱਥੋਂ ਮਿਲ। ਬਾਕੀ ਜਿਵੇਂ ਤੇਲ ਸ਼ੈਂਪੂ ਵਗੈਰਾ ਹੋ ਗਿਆ, ਕੋਈ ਕੰਘਾ ਵਗੈਰਾ ਲੈਣਾ ਤੇ ਆਪਣਾ ਕੋਈ ਕੋਲਗੇਟ ਵਗੈਰਾ ਲੈਣੀ ਆ, ਉਹ ਵੀ ਉੱਥੇ ਆਪਾਂ ਨੂੰ ਲੋਕਲ ਗੋਬਿੰਦ ਘਾਟ ਤੋਂ ਮਿਲਣਾ ਸਟਾਰਟ ਹੋ ਜਾਂਦਾ। rishikesh ਵੀ ਮਿਲ ਜਾਂਦਾ ਤੇ ਗੋਬਿੰਦ ਘਾਟ ਵੀ ਮਿਲ ਜਾਂਦਾ। ਤੇ ਨਿਸ਼ਾਨ ਸਾਹਿਬ ਵਗੈਰਾ ਜਿਹੜੇ ਵੀਰ ਲਾਉਂਦੇ ਨੇ ਮੋਟਰਸਾਈਕਲ 'ਤੇ, ਤੇ ਉਹ ਵੀ ਉੱਥੋਂ ਆਪਾਂ ਨੂੰ ਰਾਹ 'ਚ ਮਿਲ ਜਾਂਦੇ ਨੇ। ਇੱਕ ਆਪਣੇ ਲਈ ਕੀ ਹੁੰਦਾ ਗਾ, ਇੱਕ ਆਪਾਂ ਮੈਡੀਸਨ ਜ਼ਰੂਰ ਲੈ ਕੇ ਜਾਣੀ ਆ। ਮੈਡੀਸਨ ਤੇ ਆਪਣਾ ORS ਦਾ ਘੋਲ ਵਗੈਰਾ ਤੇ ਆਪਣਾ ਗਲੂਕੋਨ ਡੀ। ਤੇ ਕੋਸ਼ਿਸ਼ ਕਰਿਓ ਵੀ ਡਰਾਈ ਫਰੂਟ ਜ਼ਰੂਰ ਲੈ ਕੇ ਜਾਇਓ ਨਾਲ, ਜਿਵੇਂ ਮਤਲਬ ਖਜੂਰਾਂ ਵਗੈਰਾ ਲੈ ਕੇ ਜਾਣੀਆਂ ਨੇ, ਉਹਦੇ ਨਾਲ ਨਾ ਥੋੜ੍ਹਾ ਦਮ ਘੱਟ ਚੜ੍ਹਦਾ, ਐਨਰਜੀ ਵਧੀਆ ਮੇਨਟੇਨ ਰਹਿੰਦੀ ਆ ਮਿੱਠੇ ਨਾਲ। ਤੇ ਇੱਦਾਂ ਦੀਆਂ ਚੀਜ਼ਾਂ ਖਾਣ ਪੀਣ ਵਾਲੀਆਂ ਸੁੱਕੀਆਂ ਚੀਜ਼ਾਂ। ਤੇ ਬਾਕੀ ਜੇ ਮੈਡੀਸਨ ਜ਼ਰੂਰ ਲੈ ਕੇ ਜਾਓ, ਕਿਉਂਕਿ ਮੈਡੀਸਨ ਦਾ ਕੋਈ ਪਤਾ ਨਹੀਂ ਹੁੰਦਾ, ਕਈ ਵਾਰੀ ਕਿਸੇ ਨੂੰ ਘਬਰਾਹਟ ਵਗੈਰਾ ਹੁੰਦੀ ਹੈ, ਕਿਸੇ ਦਾ ਸਿਰ ਦੁਖਣ ਲੱਗ ਜਾਂਦਾ, ਤੇ ਉਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ ਮੈਡੀਸਨ ਵਗੈਰਾ ਨਾਲ। ਤੇ ਬਾਕੀ ਇੱਕ ਟਰੈਕਿੰਗ ਵਾਲੇ ਬੂਟ ਜ਼ਰੂਰ ਹੋਣ। ਕਈ ਮੇਰੇ ਵੀਰ ਨਵੇਂ ਬੂਟ ਲੈ ਜਾਂਦੇ ਨੇ, ਜਾਂ ਤਾਂ ਪਹਿਲਾਂ ਪਾਏ ਹੋਣ ਜਾਂ ਫਿਰ ਟਰੈਕਿੰਗ ਵਾਲੇ ਬੂਟ ਹੋਣ, ਕਿਉਂਕਿ ਗ੍ਰਿਪ ਵਧੀਆ ਰਹਿੰਦਾ ਗਾ। ਬਾਈ ਚਾਂਸ ਕਈ ਵਾਰੀ ਪੈਰ ਪੂਰ ਤਿਲਕ ਜੇ ਤਾਂ ਸੱਟ ਫੇਟ ਵੱਜਣ ਦਾ ਡਰ ਹੁੰਦਾ ਗਾ। ਉਹ ਚੀਜ਼ ਨਾਲੋਂ ਬੈਸਟ ਆ ਵੀ ਆਪਾਂ ਪਹਿਲਾਂ ਹੀ ਤਿਆਰੀ ਕਰਕੇ ਚੱਲੀਏ। ਬਜਟ ਦੀ ਜੇ ਆਪਾਂ ਗੱਲ ਕਰੀਏ ਤਾਂ ਬਜਟ ਆਪਣਾ 5000 ਰੁਪਏ ਹੁੰਦਾ ਗਾ ਮੋਟਰਸਾਈਕਲ 'ਤੇ। ਬਾਕੀ ਡਿਪੈਂਡ ਕਰਦਾ ਆਪਦੇ 'ਤੇ ਹੈ ਨਾ, ਬੰਦੇ 'ਤੇ ਵੀ ਕਿੰਨਾ ਖਰਚਾ ਲਾਉਣਾ ਗਾ। 5000 ਦੇ ਵਿੱਚ ਬੰਦੇ ਦਾ ਕੰਮ ਸਰ ਜਾਂਦਾ। ਤੇ ਜੇ ਟ੍ਰੇਨ 'ਤੇ ਜਾਂਦਾ ਫਿਰ 3500, 3000 ਰੁਪਏ ਲੱਗ ਜਾਂਦਾ। ਉੱਥੋਂ ਮਤਲਬ ਵੀ ਜੇ ਆਪਾਂ rishikesh ਤੋਂ ਬੱਸ ਵਗੈਰਾ ਲੈ ਕੇ ਆਉਂਦੇ ਫਿਰ 3000, 3500 ਸਰ ਜਾਂਦਾ। ਜੇ ਆਪਾਂ ਆਪਦੇ ਸਾਧਨ 'ਤੇ ਜਾਂਦੇ ਹਾਂ ਤਾਂ 5000 ਰੁਪਈਆ ਲੱਗ ਜਾਂਦਾ ਆਰਾਮ ਨਾਲ। ਬਾਕੀ ਜੇ ਆਪਾਂ ਗੱਡੀ 'ਤੇ ਜਾਂਦੇ ਹਾਂ ਤਾਂ ਗੱਡੀ 'ਤੇ ਥੋੜ੍ਹਾ ਜਿਹਾ ਜ਼ਿਆਦਾ ਖਰਚਾ ਆ ਜਾਂਦਾ, ਪਰ ਟਰਾਈ ਕਰੋ ਵੀ ਗੱਡੀ 'ਤੇ ਜਾਣ ਨਾਲੋਂ ਜਾਂ ਤਾਂ ਟ੍ਰੇਨ 'ਤੇ ਜਾਇਆ ਜਾਵੇ, ਉਹਨਾਂ ਦੀ ਲੋਕਲ ਬੱਸਾਂ 'ਤੇ ਜਾਇਆ ਜਾਵੇ, ਜਾਂ ਆਪਦੇ ਸਾਧਨ 'ਤੇ ਜਾਓ, ਕਿਉਂਕਿ ਮੋਟਰਸਾਈਕਲ ਲੰਘਾਉਣਾ ਥੋੜ੍ਹਾ ਸੌਖਾ ਹੋ ਜਾਂਦਾ। ਚਾਰ ਧਾਮ ਯਾਤਰਾ ਕਰਕੇ ਨਾ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਕਿਉਂਕਿ ਥਾਂ ਥਾਂ ਫਿਰ ਗੱਡੀਆਂ ਕਰਕੇ ਰਸ਼ ਹੋ ਜਾਂਦਾ ਤੇ ਰਸ਼ ਦੇ ਵਿੱਚ ਫਿਰ ਮੋਟਰਸਾਈਕਲ ਦਾ ਆਰਾਮ ਨਾਲ ਨਿਕਲ ਜਾਂਦਾ। ਗੱਡੀਆਂ ਦੇ ਵਿੱਚ ਜਾਮ ਲੱਗ ਜੇ ਤਾਂ ਉੱਥੇ ਕੋਈ ਪਤਾ ਨਹੀਂ ਜਾਮ ਕਿੰਨਾ ਟਾਈਮ ਲੱਗਿਆ ਰਹੇ। ਕਈ ਵਾਰੀ ਤਾਂ 7-7 ਘੰਟੇ, 8-8 ਘੰਟੇ, 9-9 ਘੰਟੇ ਹੀ ਖੜ੍ਹਨਾ ਪੈਂਦਾ ਗਾ ਭੁੱਖੇ ਤਿਹਾਏ। ਤਾਂ ਮੋਟਰਸਾਈਕਲ ਦਾ ਫਾਇਦਾ ਗਾ ਮੇਰੇ ਹਿਸਾਬ ਨਾਲ। ਬਾਕੀ ਆਪਦਾ ਆਪਦਾ ਐਕਸਪੀਰੀਅੰਸ ਹੁੰਦਾ ਹਰੇਕ ਬੰਦੇ ਦਾ। ਬਾਕੀ ਬਲੌਗ ਦੇ ਨਾਲ ਬਣੇ ਰਹੋ ਤੇ ਅੱਗੇ ਆਪਾਂ ਵਧੀਆ ਵਧੀਆ ਬਲੌਗ ਲੈ ਕੇ ਆਵਾਂਗੇ ਨਵੇਂ ਸਫ਼ਰਾਂ 'ਤੇ। ਜਲਦੀ ਮਿਲਦੇ ਹਾਂ, ਧੰਨਵਾਦ।